ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗੀ। ਤੇ ਵੀਡੀਓ ਦੇਖਣ ਤੋਂ ਪਹਿਲਾਂ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਸਾਡੇ ਤੋਂ ਬਹੁਤ ਸੋਹਣੇ ਸੋਹਣੇ ਸੂਟਸ ਜ਼ਰੂਰ ਬਾਏ ਕਰਿਆ ਕਰੋ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਨੂੰ ਪੂਰੀ ਉਮੀਦ ਹੈ ਕਿ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਤੇ ਅੱਜ ਆਪਾਂ ਲੈ ਕੇ ਆਏਂਗੇ ਸਿਲਾਈ ਵਾਲੇ ਸੂਟ ਤੇ ਵਰਕ ਵਾਲੇ, ਤੇ ਜਿੱਦਾਂ ਜਿੱਦਾਂ ਜਿਹੜੇ ਜਿਹੜੇ ਮੇਰੇ ਕੋਲ ਫੈਬਰਿਕ ਅਵੇਲੇਬਲ ਹੋਊਗਾ, ਉਹ ਆਪਾਂ ਮਤਲਬ ਤੁਹਾਨੂੰ ਦਿਖਾ ਦਾਂਗੇ, ਹਨਾ, ਵੀ ਤੁਸੀਂ ਇਹ ਆਪਣੇ ਕੋਲ ਪ੍ਰਿੰਟ ਅਵੇਲੇਬਲ ਹੈਗਾ ਤਾਂ ਤੁਸੀਂ ਆਪਣੇ ਕੋਲੋਂ ਲੈ ਸਕਦੇ ਹੋਗੇ, ਤੇ ਜਿਹੜੇ ਨਹੀਂ ਹੋਣਗੇ ਤੁਸੀਂ ਹੋਰ ਪ੍ਰਿੰਟ ਦੇ ਵਿੱਚ ਉਸ ਤਰ੍ਹਾਂ ਦੀ ਡਿਜ਼ਾਈਨਿੰਗ ਕਰਾ ਸਕਦੇ ਹੋਗੇ। ਪਹਿਲਾਂ ਜਿਹੜੇ ਮੇਰੇ ਸੂਟ ਪਾਇਆ ਹੈ, ਆਪਾਂ ਕਾਟਨ ਦਾ ਰੈਡੀ ਕੀਤਾ ਹੈਗਾ। ਵਿਦਆਊਟ ਲਾਈਨਿੰਗ ਇਹਨੂੰ ਤੁਸੀਂ ਸਟਿਚ ਕਰਵਾ ਸਕਦੇ ਹੋਗੇ। ਤੇ ਇੱਦਾਂ ਆਪਾਂ ਬਸ ਨੈਕ ਤੇ ਡਿਜ਼ਾਈਨ ਰੱਖਿਆ ਹੈਗਾ ਇਹਦੇ, ਤੇ ਬਾਹਾਂ ਤੇ ਰੱਖਿਆ ਗਿਆ ਇਸ ਤਰ੍ਹਾਂ ਡਿਜ਼ਾਈਨ। ਜੇ ਤੁਸੀਂ ਘੇਰੇ ਤੇ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਹ ਵਾਲਾ ਜਿਹੜਾ ਵਰਕ ਹੈ ਬਾਜੂ ਵਾਲਾ, ਤਾਂ ਤੁਸੀਂ ਘੇਰੇ ਤੇ ਕਰਵਾ ਸਕਦੇ ਹੋਗੇ। ਸਿਰਫ ਮੈਂ ਪਾਈਪਿੰਗ ਦਿੱਤੀ ਹੈਗੀ ਤੇ ਪਲੱਸ ਆਪਾਂ ਬਾਟਮ ਤੇ ਜਿਹੜੇ ਮਤਲਬ ਜਿਹੜਾ ਵਰਕ ਹੈਗਾ ਉਹ ਗੋਡਿਆਂ ਤੱਕ ਆ ਰਿਹਾ, ਤੁਸੀਂ ਦੇਖ ਸਕਦੇ ਹੋਗੇ। ਵਾਈਟ ਕਲਰ ਦੀ ਬਾਟਮ ਰੱਖੀ ਹੈ। ਤੁਸੀਂ ਆਲ ਓਵਰ ਸੂਟ ਵੀ ਮਤਲਬ ਰੈਡੀ ਕਰਵਾ ਸਕਦੇ ਹੋ, ਵਰਕ ਕਰਵਾ ਸਕਦੇ ਹੋਗੇ, ਪਰ ਤੁਹਾਨੂੰ ਪਲੇਨ ਸਟੱਫ ਨਹੀਂ ਮਿਲੂਗਾ ਕਿਉਂਕਿ ਬਹੁਤ ਲਿਮਟਿਡ ਜਿਹਾ ਸਟਾਕ ਹੁੰਦਾ ਹੈਗਾ ਸਾਡੇ ਕੋਲ ਪਲੇਨ, ਤੇ ਵਰਕ ਵਗੈਰਾ ਲਈ ਹੀ ਆਪਾਂ ਲੈ ਕੇ ਆਉਂਦੇ ਹੈਗੇ। ਤੇ ਤੁਸੀਂ ਪ੍ਰਾਈਸ ਹੈ ਜਿਹੜਾ ਆਪਣਾ, ਤੁਸੀਂ ਆਪਣੀ ਚੁਆਇਸ ਅਕੋਰਡਿੰਗ ਵੀ ਵਰਕ ਭੇਜ ਕੇ ਸਾਨੂੰ ਪੁੱਛ ਸਕਦੇ ਹੋ, ਪਿਕ ਭੇਜ ਕੇ ਤੁਸੀਂ ਸਾਡੇ ਮਤਲਬ ਕੋਈ ਵੀ ਵਰਕ ਹੈ ਜਿਹੜਾ ਚੂਜ਼ ਕਰ ਸਕਦੇ ਹੋਗੇ। ਚਲੋ ਜੀ, ਤੁਹਾਨੂੰ ਸਟਿਚਿੰਗ ਵਾਲੇ ਸੂਟ ਦਿਖਾਉਣੇ ਆ ਪਹਿਲਾਂ। ਇਹ ਵੀ ਭੈਣਾਂ ਦੀ ਕਾਫੀ ਜ਼ਿਆਦਾ ਡਿਮਾਂਡ ਰਹਿੰਦੀ ਹੈ ਵੀ ਤੁਸੀਂ ਸਿਲਾਈ ਵਾਲੇ ਸੂਟ ਨੇਗੇ ਜਿਹੜੇ ਸ਼ੋਅ ਕਰਿਆ ਕਰੋ। ਲਓ ਜੀ, ਪਹਿਲਾ ਸੂਟ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋਵੋਗੇ, ਇਹ ਬਣਿਆ ਹੋਇਆ ਜੀ ਫੁੱਲ ਪਿਓਰ ਕ੍ਰਸ਼ ਦੇ ਉੱਪਰ, ਕ੍ਰਸ਼ ਕਾਟਨ ਹੈਗੀ ਫੁੱਲ ਪਿਓਰ, ਉਹ ਤੇ ਆਪਾਂ ਰੈਡੀ ਕੀਤਾ ਹੈਗਾ। ਜਿਹੜਾ ਮਤਲਬ ਸਲਵਾਰ ਦਾ ਵਰਕ ਹੈਗਾ ਉਸ ਤਰ੍ਹਾਂ ਆਪਾਂ ਮਤਲਬ ਇਹ ਪੈਚ ਲਗਾਇਆ ਹੈਗਾ ਸਾਰਾ ਇਹ ਵਾਲਾ, ਤੇ ਬਸ ਇਸ ਤਰ੍ਹਾਂ ਆਪਾਂ ਨੈਕ ਦਾ ਡਿਜ਼ਾਈਨ ਦਿੱਤਾ ਹੈਗਾ। ਪਲੱਸ ਆਪਾਂ ਮਤਲਬ ਲੇਸਿਸ ਦੇਤੀਆਂ ਚਾਕਾਂ ਦੇ ਉੱਪਰ, ਦੋਨਾਂ ਦੇ ਉੱਪਰ ਬਹੁਤ ਬਰੀਕ ਜਿਹੀ ਲੇਸ ਲਗਾਈ ਹੈਗੀ। ਤੇ ਇਸ ਤੋਂ ਬਾਅਦ ਆ ਗਈਆਂ ਜੀ ਬਾਹਾਂ। ਲਓ ਜੀ, ਬਾਜੂ ਦੇ ਉੱਪਰ ਵੀ ਆਪਾਂ ਇਸ ਤਰ੍ਹਾਂ ਲੈਸ ਦਿੱਤੀ ਹੈਗੀ, ਬਰੀਕ ਜਿਹੀ ਲੈਸ ਲਗਾਈ ਹੈਗੀ। ਤੇ ਦੁਪੱਟਾ ਇਹਦੇ ਨਾਲ ਆਪਾਂ ਰੱਖਿਆ ਹੈਗਾ, ਟਾਈ ਐਂਡ ਡਾਈ ਰੱਖਿਆ ਹੈਗਾ, ਤੇ ਫੁੱਲ ਪਿਓਰ ਕਮਲ ਚਨੌਨ ਦਾ ਦੁਪੱਟਾ ਤੁਸੀਂ ਸੈਮੀ ਦਾ ਵੀ ਰੱਖ ਸਕਦੇ ਹੋਗੇ, ਕਿਉਂਕਿ ਕਰੀਮ ਬੇਸ ਸੀਗਾ ਤੇ ਇਹਦੇ ਉੱਪਰ ਥੋੜ੍ਹਾ ਜਿਹਾ ਮਤਲਬ ਟਾਈ ਐਂਡ ਡਾਈ ਹੀ ਸੋਹਣਾ ਲੱਗਣਾ ਸੀਗਾ, ਸਿੰਪਲ ਬੇਸ ਨਾਲ ਦਾ ਕਰੀਮ ਨਾਲ ਦਾ ਨਹੀਂ ਸੋਹਣਾ ਲੱਗਣਾ ਸੀਗਾ। ਇਸ ਤਰ੍ਹਾਂ ਦੇਖੋ ਆਪਾਂ ਦੁਪੱਟਾ ਰੱਖਿਆ ਹੈਗਾ ਟਾਈ ਐਂਡ ਡਾਈ। ਆਪਾਂ ਸੋਬਰ ਜਿਹੇ ਕਲਰ ਪਾਉਣੇ ਹੁੰਦੇ ਟਾਈ ਐਂਡ ਡਾਈ ਦੇ ਵਿੱਚ, ਬਾਹਲੇ ਭੜਕੀਲੇ ਜਿਹੇ ਨਹੀਂ ਪਾਉਂਦੇ। ਦੇਖੋ ਤੁਸੀਂ, ਠੀਕ ਹੈ ਜੀ। ਇਹਦੇ ਨਾਲ ਦਾ ਮਤਲਬ ਸੇਮ ਸੂਟ ਨਹੀਂ ਅਵੇਲੇਬਲ ਹੋਣਾ, ਕਿਉਂਕਿ ਆਪਾਂ ਪ੍ਰਿੰਟ ਵਗੈਰਾ ਪਾਉਂਦੇ ਰਹਿੰਦੇ ਆਂਗੇ। ਡਿਜ਼ਾਈਨਿੰਗ ਤੁਸੀਂ ਸਾਡੇ ਤੇ ਛੱਡ ਸਕਦੇ ਹੋਗੇ, ਤੁਹਾਨੂੰ ਪੂਰੀ ਐਨ ਸੋਹਣੀ ਤਿਆਰ ਕਰਕੇ ਦੇਵਾਂਗੇ ਡਿਜ਼ਾਈਨਿੰਗ ਸੂਟਾਂ ਦੀ। ਤੇ ਫਿਰ ਜਿਹੜਾ ਨੈਕਸਟ ਸੂਟ ਆ ਗਿਆ ਜੀ, ਕਾਟਨ ਦਾ ਆ ਗਿਆ। ਇਹਦੇ ਨਾਲ ਦਾ ਤੁਹਾਨੂੰ ਸੂਟ ਮਿਲ ਜੂਗਾ। ਇਹਦਾ ਪ੍ਰਾਈਸ ਹੈਗਾ ਕਿ ਸਾਢੇ ਪੰਦਰਾਂ ਸੌ ਸੀਗਾ। ਸੇਮ ਸੂਟ ਮਿਲ ਜੂਗਾ, ਇੱਕ ਇਹਦੇ ਵਿੱਚ ਸੀ ਗ੍ਰੀਨ ਕਲਰ ਹੈਗਾ। ਠੀਕ ਹੈ ਜੀ। ਤੇ ਇਹਦੇ ਵੀ ਆਪਾਂ ਦੇਖੋ ਨੈਕ ਤੇ ਇਸ ਤਰ੍ਹਾਂ ਡਿਜ਼ਾਈਨ ਦਿੱਤਾ ਹੈਗਾ। ਲਓ ਜੀ, ਵੀ ਸ਼ੇਪ ਨੈਕ ਰੱਖਿਆ ਹੈਗਾ, ਨੈਕ ਤੇ ਵੀ ਡਿਜ਼ਾਈਨ ਦਿੱਤਾ ਤੇ ਪਲੱਸ ਆਪਾਂ ਪੱਟੀ ਵੀ ਡਬਲ ਲੈਸ ਲਗਾ ਕੇ ਲਗਾਈ ਹੈ। ਤੇ ਫਿਰ ਆ ਜਾਊਗਾ ਜੀ ਬਸ ਫਰੰਟ ਬੈਕ ਚਾਕਾਂ ਤੇ ਆਪਾਂ ਮਤਲਬ ਸੇਮ ਲੈਸ ਲਗਾਈ ਹੈਗੀ, ਇਸ ਤਰ੍ਹਾਂ ਹੀ ਆਪਾਂ ਬਾਜੂ ਤੇ ਲਗਾਈ ਹੈਗੀ। ਤੇ ਪਲੱਸ ਇਹਦੇ ਨਾਲ ਆ ਜਾਊਗਾ ਜੀ ਫੁੱਲ ਪਿਓਰ ਕਮਲ ਚਨੌਨ ਦਾ ਦੁਪੱਟਾ ਆ ਜਾਊਗਾ। ਇਸ ਤਰ੍ਹਾਂ ਆਪਾਂ ਮਤਲਬ ਡਾਇਮੰਡ ਪਾ ਕੇ ਆਪਾਂ ਡਾਈ ਕੀਤਾ। ਲਓ ਜੀ, ਨੈਕਸਟ ਸੂਟ ਆ ਜਾਊਗਾ ਜੀ, ਆਪਾਂ ਬਣਾਇਆ ਹੋਇਆ ਹੈਗਾ ਕੋਟ ਸੈੱਟ। ਤੁਸੀਂ ਇਹਨੂੰ ਕੋਈ ਵੀ ਫੈਬਰਿਕ ਤੇ ਰੈਡੀ ਕਰਵਾ ਸਕਦੇ ਹੋਗੇ ਕੋਟ ਸੈੱਟ ਨੂੰ। ਲਓ ਜੀ, ਸੇਮ ਉਦਾਂ ਹੀ ਆਪਾਂ ਕਾਲਰ ਬਣਾ ਕੇ ਜਿੱਦਾਂ ਪਹਿਲਾਂ ਵਾਲੇ ਕੋਟ ਸੈੱਟ ਸੀਗੇ। ਕਾਫੀ ਸਾਰੇ ਆਰਡਰ ਆਏ ਨੇ ਭੈਣਾਂ ਦੇ ਵੀ ਸਾਡੇ ਕੋਟ ਸੈੱਟ ਨੇਗੇ ਜਿਹੜੇ ਰੈਡੀ ਕਰ ਦਿਓ। ਇਸ ਤਰ੍ਹਾਂ ਦੇਖੋ ਆਪਾਂ ਬਣਾਇਆ ਹੈਗਾ ਤੇ ਪਲੱਸ ਬਟਨ ਦਿੱਤੇ ਨੇਗੇ ਨਾਲ। ਇਹ ਤੇ ਆਪਾਂ ਕੋਈ ਪਾਕਟ ਨਹੀਂ ਲਗਾਈ ਹੈਗੀ। ਇਦਾਂ ਮਤਲਬ ਆਜੂਗਾ, ਬਾਹਾਂ ਤੇ ਕੰਮ ਆਜੂਗਾ, ਡਿਜ਼ਾਈਨ ਦਿੱਤਾ ਹੈਗਾ ਇਸ ਤਰ੍ਹਾਂ। ਲਓ ਜੀ, ਤੇ ਪਲੱਸ ਇਹਦੇ ਨਾਲ ਆਪਾਂ ਰੱਖਿਆ ਹੈਗਾ ਪੈਂਟ ਪਲਾਜ਼ੋ। ਇਸ ਤਰ੍ਹਾਂ ਆਪਾਂ ਮਤਲਬ ਲੇਸਿਸ ਦਾ ਡਿਜ਼ਾਈਨ ਦਿੱਤਾ ਮੂਰੀ ਤੇ। ਠੀਕ ਹੈ ਜੀ। ਇਹਨੂੰ ਤੁਸੀਂ ਕੋਈ ਵੀ ਮਤਲਬ ਸੇਮ ਪ੍ਰਿੰਟ ਵੀ ਹੈਗਾ ਗਾ ਤੇ ਪਲੱਸ ਕੋਈ ਵੀ ਤੁਸੀਂ ਫੈਬਰਿਕ ਤੇ ਮਤਲਬ ਪ੍ਰਿੰਟ ਤੇ ਇਹਨੂੰ ਰੈਡੀ ਕਰਵਾ ਸਕਦੇ ਹੋਗੇ। ਲਓ ਜੀ, ਨੈਕਸਟ ਸੂਟ ਆ ਜਾਊਗਾ ਜੀ, ਬਹੁਤ ਹੀ ਸੋਹਣਾ ਕਾਟਨ ਦਾ ਫੈਬਰਿਕ ਹੈ ਵੀ। ਲਓ ਜੀ, ਇਸ ਤਰ੍ਹਾਂ ਇਹ ਬਣਾਇਆ ਹੋਇਆ ਜੀ ਨੈਕ, ਤੁਸੀਂ ਦੇਖ ਸਕਦੇ ਹੋਗੇ। ਨੈਕ ਤੇ ਆਪਾਂ ਮਤਲਬ ਕਰੇਪ ਦਾ ਪੈਚ ਦਿੱਤਾ ਹੈਗਾ ਇਹ ਵਾਲਾ, ਤੇ ਸੈਂਟਰ ਦੇ ਵਿੱਚ ਆਪਾਂ ਉਹ ਲਗਾਈਆਂ ਨੇਗੇ, ਡਿਜ਼ਾਈਨ ਬਣਾਤਾ ਤੇ ਬਸ ਸਿੰਪਲ ਆਪਾਂ ਵਾਈਪਨ ਦਿੱਤੀ ਹੈਗੀ, ਕਿਉਂਕਿ ਜੇ ਆਪਾਂ ਨੈਕ ਤੇ ਡਿਜ਼ਾਈਨ ਕਰਦੇ ਆ ਹਨਾ, ਫਿਰ ਹੋਰ ਲੈਸਿਸ ਦਾ ਡਿਜ਼ਾਈਨ ਕਰ ਦਿੰਦੇ ਆਂਗੇ, ਫਿਰ ਉਹ ਮਤਲਬ ਜ਼ਿਆਦਾ ਸੋਹਣਾ ਨਹੀਂ ਲੱਗਦਾ। ਇਹਦੇ ਨਾਲ ਆਪਾਂ ਰੱਖਿਆ ਇੱਕ ਬੇਸ ਦਾ ਦੁਪੱਟਾ, ਕਿਉਂਕਿ ਇਹਦੇ ਵਿੱਚ ਡਾਰਕ ਸ਼ੇਡ ਸੀਗਾ, ਸਹੀ ਲੱਗਣਾ ਸੀਗਾ। ਠੀਕ ਹੈ ਜੀ। ਇਹ ਵਾਲੀ ਇਹਦੀ ਬਾਟਮ ਹੈਗੀ। ਸੇਮ ਨਹੀਂ ਮਿਲੂਗਾ ਇਹਦੇ ਨਾਲ ਦਾ ਵੀ ਤੁਹਾਨੂੰ, ਪਰ ਮੈਂ ਵੀਡੀਓ ਲੈ ਕੇ ਆਉਂਗੀ ਇੱਕ ਸੂਟਾਂ ਦੀ। ਕਾਟਨ ਸਿਲਕ ਦੇ ਵਿੱਚ ਸੂਟ ਪਏ ਨੇਗੇ, ਤੁਸੀਂ ਉਹਨਾਂ ਤੇ ਰੈਡੀ ਕਰਵਾ ਸਕਦੇ ਹੋਗੇ, ਪ੍ਰਿੰਟ ਹੋਰ ਨੇਗੇ। ਜਿੱਦਾਂ ਕਿ ਇਹ ਕਾਟਨ ਸਿਲਕ ਦਾ ਸੂਟ ਹੈਗਾ, ਇਹਦੇ ਨਾਲ ਦੇ ਆਪਾਂ ਹੋਰ ਪ੍ਰਿੰਟ ਤੁਹਾਨੂੰ ਸ਼ੋਅ ਕਰਾਂਗੇ, ਉਹ ਤੇ ਤੁਸੀਂ ਰੈਡੀ ਕਰਾ ਸਕਦੇ ਹੋ ਇਸ ਤਰ੍ਹਾਂ।
ਇੱਦਾਂ ਆਪਾਂ ਨੈਕ ਦਾ ਡਿਜ਼ਾਈਨ ਦਿੱਤਾ ਹੈਗਾ, ਤੁਸੀਂ ਦੇਖ ਸਕਦੇ ਹੋਗੇ ਬਟਨ ਲਗਾਏ ਨੇਗੇ। ਪਲੱਸ ਆਪਾਂ ਚਾਕਾਂ ਦੇ ਉੱਪਰ ਜਿਹੜੀ ਹੈਗੀ ਪੇਸਟ ਫਿਨਿਸ਼ਿੰਗ ਪੱਟੀ ਲਗਾ ਕੇ ਨਾਲ ਆਪਾਂ ਮਤਲਬ ਮਲਟੀ ਕਲਰ ਦੀ ਲੇਸ ਲਗਾਈ ਹੈ ਬਿਲਕੁਲ ਬਰੀਕ ਜੀ, ਤੇ ਨਾਲ ਹੀ ਇਦਾਂ ਹੀ ਬਾਹਾਂ ਤੇ ਡਿਜ਼ਾਈਨ ਦਿੱਤਾ ਹੈ। ਜਿਹੜੀ ਇਹ ਪੱਟੀ ਲਗਾਈ ਹੈਗੀ ਆਪਾਂ ਉੱਪਰ ਦੀ ਲਗਾਈ ਹੈਗੀ, ਮਤਲਬ ਅੰਦਰ ਦੀ ਨਹੀਂ ਲਗਾਈ ਹੈਗੀ, ਫਰੰਟ ਬੈਕ ਚਾਕਾਂ ਤੇ ਲਗਾਈ ਹੈ ਸੇਮ। ਦੁਪੱਟਾ ਇਹਦੇ ਨਾਲ ਆਪਾਂ ਰੱਖਿਆ ਜੀ ਦੋ ਕਲਰ ਦਾ। ਇਹਦਾ ਦੁਪੱਟਾ ਇਸ ਤਰ੍ਹਾਂ ਬਣਾਇਆ ਹੈਗਾ, ਸੈਂਟਰ ਦੇ ਵਿੱਚ ਆਪਾਂ ਰੱਖਿਆ ਜੀ ਸੂਟ ਨਾਲ ਦਾ, ਤੇ ਦੋਨੋਂ ਸਾਈਡਾਂ ਮਤਲਬ ਜਿਸ ਤਰ੍ਹਾਂ ਦੀ ਪੱਟੀ ਹੈਗੀ ਉਸ ਤਰ੍ਹਾਂ ਦੇ ਰੱਖਿਆ ਨੇ, ਜਿਵੇਂ ਆ ਫਲਾਰ ਹੈ ਮਜੈਂਟਾ ਉੱਦਾਂ ਰੱਖੇ ਨੇ, ਉਸ ਤਰ੍ਹਾਂ ਆਪਾਂ ਇਹ ਦੁਪੱਟਾ ਬਣਾਇਆ। ਫੁੱਲ ਪਿਓਰ ਕਮਲ ਚਨੌਨ ਦਾ ਦੁਪੱਟਾ ਰਹੂਗਾ, ਤੁਸੀਂ ਸੈਮੀ ਦਾ ਵੀ ਲੈ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਦੇਖੋ, ਇੱਦਾਂ ਲੈ ਕੇ ਨਾ ਇਹ ਲੜਾਂ ਤੇ ਆ ਜਾਊਗਾ ਇਸ ਤਰ੍ਹਾਂ, ਇਹ ਲੜ ਆ ਜਾਣਗੇ ਦੁਪੱਟੇ ਦੇ। ਇਹ ਆਲ ਓਵਰ ਸੂਟ ਹੈਗਾ, ਸੇਮ ਸੂਟ ਨਹੀਂ ਮਿਲਣਾ ਹੈਗਾ, ਤੇ ਮੈਂ ਤੁਹਾਨੂੰ ਜ਼ਰੂਰ ਸ਼ੋਅ ਕਰੂੰਗੀ, ਤੁਸੀਂ ਉਹਦੇ ਵਿੱਚੋਂ ਸਿਲੈਕਟ ਕਰ ਲਿਓ ਤੇ ਇੱਦਾਂ ਤੁਸੀਂ ਰੈਡੀ ਕਰਵਾ ਲਿਓ। ਲਓ ਜੀ, ਨੈਕਸਟ ਸੂਟ ਆ ਗਿਆ ਜੀ, ਫੁੱਲ ਪਿਓਰ ਕ੍ਰਸ਼ ਦਾ ਕਾਟਨ ਦਾ ਸੂਟ ਹੈਗਾ। ਲਾਈਨਿੰਗ ਲੱਗੀ ਹੋਈ ਹੈ ਪਰ ਇੰਨਾ ਕੁ ਲਾਈਟ weight ਹੈਗਾ, ਤੁਸੀਂ ਦੇਖ ਸਕਦੇ ਹੋਗੇ। ਤੇ ਇਸ ਤਰ੍ਹਾਂ ਆਪਾਂ ਦੇਖੋ ਨੈਕ ਦਾ ਡਿਜ਼ਾਈਨ ਦਿੱਤਾ ਹੈਗਾ, ਬਿਲਕੁਲ ਸੋਬਰ ਜਿਹੇ ਡਿਜ਼ਾਈਨ ਕੀਤੇ ਨੇਗੇ ਗਰਮੀਆਂ ਅਕੋਰਡਿੰਗ। ਲਓ ਜੀ, ਇਸ ਤਰ੍ਹਾਂ ਇਹ ਬਾਹਾਂ ਆ ਜਾਣਗੀਆਂ, ਇਹਦੇ ਨਾਲ ਬਾਟਮ ਰਹੂਗੀ ਇੱਦਾਂ। ਹਾਂਜੀ, ਇਹ ਵਾਲੀ ਇਹਦੇ ਨਾਲ ਬਾਟਮ ਰਹੂਗੀ ਤੇ ਇਹਦਾ ਆਪਾਂ ਦੁਪੱਟਾ ਇੱਦਾਂ ਰੱਖਿਆ ਹੈਗਾ ਕਿਉਂਕਿ ਇਹ ਵੀ ਨਾ ਬੇਸ ਕਰੀਮ ਆ ਗਿਆ ਸੀਗਾ, ਇਹਦੇ ਆਪਾਂ ਸਿਰਫ ਸਾਈਡਾਂ ਤੇ ਦੇਖੋ ਟਾਈ ਐਂਡ ਡਾਈ ਕਰਾਇਆ ਹੈਗਾ ਇਸ ਤਰ੍ਹਾਂ। ਦੁਪੱਟੇ ਹੁੰਦੇ ਨੇ ਜਿਹੜੇ ਸਾਡੇ, ਉਹ ਹੁੰਦੇ ਨੇਗੇ ਢਾਈ ਮੀਟਰ ਲੈਂਥ ਹੁੰਦੀ ਹੈਗੀ, ਚੁਤਾਲੀ ਇੰਚ ਮਤਲਬ ਪਣਾ ਹੁੰਦਾ ਦੁਪੱਟੇ ਦਾ। ਤੇ ਚਾਹੇ ਤੁਸੀਂ ਸੈਮੀ ਚ ਲਓ, ਚਾਹੇ ਤੁਸੀਂ ਫੁੱਲ ਪਿਓਰ ਦੇ ਵਿੱਚ ਲਓ, ਅਸੀਂ ਮਤਲਬ ਪਣਾ ਘੱਟ ਵਾਲੇ ਦੁਪੱਟੇ ਨਹੀਂ ਲੈਂਦੇ ਹੈਗੇ ਕਿਉਂਕਿ ਖੁੱਲ੍ਹੇ ਡੁੱਲੇ ਹੁੰਦੇ ਨੇਗੇ। ਲਓ ਜੀ, ਨੈਕਸਟ ਆ ਜਾਊਗਾ ਜੀ ਮਸਟਰਡ। ਲਓ ਜੀ, ਇਸ ਤਰ੍ਹਾਂ ਦੇਖੋ ਇਹ ਆਪਾਂ ਨੈਕ ਬਣਾਇਆ ਹੈਗਾ, ਡਿਜ਼ਾਈਨ ਦਿੱਤਾ ਹੈਗਾ, ਸਿਰਫ ਆਪਾਂ ਪਾਈਪਿੰਗ ਲਗਾਈ ਹੈਗੀ। ਲਓ ਜੀ, ਬਸ ਹੋਰ ਕੁਛ ਵੀ ਨਹੀਂ। ਤੇ ਇਦਾਂ ਹੀ ਆਪਾਂ ਰੱਖੀ ਆ ਬਾਟਮ ਤੇ ਨਾਲ ਆਪਾਂ ਰੱਖਿਆ ਹੈਗਾ ਇਸ ਤਰ੍ਹਾਂ ਦੁਪੱਟਾ ਰੱਖਿਆ। ਦੇਖੋ ਇਹਦੇ ਵਿੱਚ ਵੀ ਥੋੜਾ ਬਹੁਤਾ ਟਾਈ ਐਂਡ ਡਾਈ the touch ਦਿੱਤਾ ਹੈਗਾ ਲੜਾਂ ਤੇ ਸਿਰਫ ਇਸ ਤਰ੍ਹਾਂ। ਇਹਦੇ ਨਾਲ ਇੰਨੀ ਕੁ ਸੂਟ ਦੀ ਦੇਖੋ ਤੁਸੀਂ, ਸੂਟ ਤੁਹਾਨੂੰ ਵੀਡੀਓ ਦੇ ਵਿੱਚ ਵੀ ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ ਹੋਣਾ ਵੀ ਇੰਨੇ ਕੁ ਨਾਲ ਸੂਟ ਦੀ ਨਾ ਜਿਹੜੀ ਗ੍ਰੇਸ ਬਹੁਤ ਸੋਹਣੀ ਬਣ ਜਾਂਦੀ ਹੈ। ਤੇ ਆਪਾਂ ਥੋੜ੍ਹੀ ਜਿਹੀ ਪਾਈਪ ਸੌਰੀ ਲੈਸ ਵਗੈਰਾ ਦੀ ਹਜੇ ਫਿਨਿਸ਼ਿੰਗ ਕਰਨੀ ਹੈਗੀ, ਉਹ ਜਾਣਗੇ ਦੁਪੱਟੇ, ਕਿਉਂਕਿ ਕਈ ਵਾਰ ਨਾ ਜਲਦੀ ਦੇ ਵਿੱਚ ਹੁੰਦਾ ਹੈਗਾ ਆਰਡਰ, ਆਪਾਂ ਨਹੀਂ ਸ਼ੋਅ ਕਰ ਸਕਦੇ ਹੈਗੇ, ਤਾਂ ਕਰਕੇ ਮੈਨੂੰ ਐ ਹੁੰਦਾ ਵੀ ਆਪਾਂ ਨਾਲ ਦੀ ਨਾਲ ਦਿਖਾ ਦਿੰਦੇ ਆਂਗੇ। ਲਓ ਜੀ, ਹੁਣ ਆਪਾਂ ਚੱਲਦੇ ਹਾਂ ਜੀ ਵਰਕ ਵਾਲੇ ਸੂਟਾਂ ਕਣੀ। ਤੇ ਤੁਸੀਂ ਆਪਾਂ ਮੈਂ ਤੁਹਾਨੂੰ ਨਾ ਫੈਬਰਿਕ ਇੱਕ ਵੀਡੀਓ ਦੇ ਵਿੱਚ ਦਿਖਾ ਚੁੱਕੀ ਸੀਗੀ, ਤੁਸੀਂ ਉਹ ਵੀਡੀਓ ਮਤਲਬ ਹਜੇ ਮੈਨੂੰ ਤਿੰਨ ਕੁ ਦਿਨ ਹੋਏ ਹੋਣਗੇ ਪਾਈ ਨੂੰ, ਉਹਦੇ ਵਿੱਚ ਤੁਸੀਂ ਫੈਬਰਿਕ ਹੈ ਜਿਹੜਾ ਮਤਲਬ ਚੱਕ ਸਕਦੇ ਹੋਗੇ, ਸਕਰੀਨਸ਼ਾਟ ਭੇਜ ਦਿਓ। ਪਲੇਨ ਫੈਬਰਿਕ ਨਹੀਂ ਮਿਲੂਗਾ, ਮੈਂ ਤੁਹਾਨੂੰ ਹੁਣ ਵੀ ਕਹਿ ਰਹੀ ਹਾਂਗੀ, ਤੇ ਤੁਸੀਂ ਪਲੱਸ ਪ੍ਰਾਈਸ ਲੈ ਕੇ ਨਾਲ ਫਿਰ ਤੁਸੀਂ ਰੈਡੀ ਕਰਵਾ ਸਕਦੇ ਹੋ।
ਇਹ ਆਪਾਂ ਬਣਾਇਆ ਜੀ ਕਾਟਨ ਦੇ ਉੱਪਰ ਤੇ ਪਿਓਰ ਕਾਟਨ ਹੈਗੀ, ਵਿਦਆਊਟ ਲਾਈਨਿੰਗ। ਇਹਨੂੰ ਤੁਸੀਂ ਸਟਿਚ ਕਰਵਾ ਸਕਦੇ ਹੋਗੇ। ਇਸ ਤਰ੍ਹਾਂ ਦੇਖੋ, ਇਹ ਜਿਹੜਾ ਇਹ ਵਰਕ ਹੋਇਆ ਹੋਇਆ ਸਾਰਾ ਫੁੱਲੀ ਆਰੀ ਦਾ ਕੰਮ ਹੈਗਾ, ਕੋਈ ਇਹਦੇ ਵਿੱਚ ਥ੍ਰੈਡ ਦਾ ਕੰਮ ਨਹੀਂ ਹੋਇਆ ਹੈਗਾ, ਫੁੱਲੀ ਆਰੀ ਦਾ ਕੰਮ ਹੈਗਾ। ਨੈਕ ਦਾ ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋਗੇ, ਨੈਕ ਤੋਂ ਲੈ ਕੇ ਸੈਂਟਰ ਪੈਨਲ ਵਿੱਚ ਬੂਟੀਆਂ ਵੀ ਦੇਖੋ ਬਹੁਤ ਛੋਟੀਆਂ ਨਹੀਂ ਪਾਈਆਂ ਹੈਗੀਆਂ ਤੇ ਮਤਲਬ ਬਹੁਤ ਸੋਹਣੀਆਂ ਤੇ ਇੰਨੀ ਰੱਖੀ ਹੈਗੀ, ਆਰਾਮ ਨਾਲ ਹੋਊਗੀ, ਚਾਰ ਇੰਚ ਤੱਕ ਬੂਟੀ ਹੋਊਗੀ ਇਹ ਆਰਾਮ ਨਾਲ ਜਿਹੜੀ ਹੈਗੀ, ਤੇ ਵੱਡੀਆਂ ਪਾਈਆਂ ਨੇਗੀਆਂ। ਇਹ ਸੈਂਟਰ ਪੈਨਲ ਨੇਗੇ ਸਾਰੇ। ਇਹਨੂੰ ਤੁਸੀਂ ਸੇਮ ਵੀ ਰੈਡੀ ਕਰਾ ਸਕਦੇ ਹੋਗੇ ਇਸੇ ਫੈਬਰਿਕ ਤੇ, ਕਲਰ ਤੇ ਵੀ ਸੇਮ ਰੈਡੀ ਕਰਵਾ ਸਕਦੇ ਹੋ ਤੁਸੀਂ, ਹੋਰ ਫੈਬਰਿਕ ਦੇ ਵੀ ਰੈਡੀ ਕਰਾ ਸਕਦੇ ਹੋ, ਕਲਰ ਤੇ ਵੀ, ਠੀਕ ਹੈ। ਜਿਹੜਾ ਪ੍ਰਾਈਸ ਹੈ ਤੁਸੀਂ ਮੇਰੇ ਤੋਂ WhatsApp ਤੇ ਪੁੱਛ ਸਕਦੇ ਹੋ। ਪ੍ਰਾਈਸ ਆਪਣੇ ਠੀਕ ਹੀ ਹੁੰਦੇ ਨੇ, ਬਾਹਲੇ ਜ਼ਿਆਦਾ ਨਹੀਂ ਹੁੰਦੇ। ਦੇਖੋ ਕੰਮ ਦੇ ਅਕੋਰਡਿੰਗ ਹੁੰਦੇ ਨੇ, ਫੈਬਰਿਕ ਦੇ ਅਕੋਰਡਿੰਗ, ਹਨਾ। ਜਿੱਦਾਂ ਤੁਸੀਂ ਕੰਮ ਹੈ, ਕੰਮ ਦੀ ਫਿਨਿਸ਼ਿੰਗ ਵੀ ਬਹੁਤ ਜ਼ਿਆਦਾ ਹੈ ਜਿਹੜਾ ਆਪਾਂ ਕੰਮ ਕਰਵਾਉਂਦੇ ਆਂਗੇ। ਕੰਮ ਵੀ ਤੁਸੀਂ ਨੇੜੇ ਤੋਂ ਦੇਖ ਸਕਦੇ ਹੋਗੇ ਸਾਰਾ। ਦੇਖੋ ਆਪਣੀ ਹੱਥੀਂ ਮਸ਼ੀਨਾਂ ਨੇਗੀਆਂ, ਉਹਨਾਂ ਤੋਂ ਵਰਕ ਹੋ ਕੇ ਆਉਂਦਾ ਗਾ ਸਾਰਾ ਇਹ, ਆਪਣੇ ਕਾਰੀਗਰ ਰੱਖੇ ਹੋਏ ਨੇਗੇ। ਲਓ ਜੀ, ਇੱਦਾਂ ਮਤਲਬ ਇਹਦੇ ਆ ਜਾਊਗਾ ਜੀ, ਇਹ ਵਾਲਾ ਕੰਮ ਆ ਜਾਊਗਾ ਜੀ, ਬਾਂਹ ਤੇ ਆ ਜਾਊਗਾ। ਇਹਨੂੰ ਤੁਸੀਂ ਕੋਈ ਵੀ ਕਲਰ ਤੇ ਕਲਰ ਮਤਲਬ ਤੁਸੀਂ ਵੀਡੀਓ ਹੈਗੀ ਪਿੱਛੇ ਜਾ ਕੇ ਚੈੱਕ ਕਰ ਸਕਦੇ ਹੋਗੇ, ਉਹਦੇ ਵਿੱਚੋਂ ਤੁਸੀਂ ਮੈਨੂੰ ਸਕਰੀਨਸ਼ਾਟ ਭੇਜ ਸਕਦੇ ਹੋਗੇ। ਤੁਸੀਂ ਸੇਮ ਵੀ ਰੈਡੀ ਕਰਾਉਣਾ ਚਾਹੁੰਦੇ ਹੋਗੇ, ਲੈ ਸਕਦੇ ਹੋਗੇ ਇੱਦਾਂ ਇਹ ਵਾਲਾ ਵੀ। ਲਓ ਜੀ, ਕਰਵਾ ਦਾਂਗੇ ਤੁਹਾਡਾ ਰੈਡੀ, ਠੀਕ ਹੈ ਜੀ। ਤੇ ਬਹੁਤ ਸੋਹਣਾ ਇਹਦੇ ਨਾਲ ਤੁਸੀਂ ਮਤਲਬ ਫੁੱਲ ਪਿਓਰ ਦਾ ਦੁਪੱਟਾ ਰੱਖ ਸਕਦੇ ਹੋ, ਸੈਮੀ ਵੀ। ਫਿਰ ਆ ਜਾਊਗਾ ਜੀ, ਆਪਾਂ ਇਹ ਰੈਡੀ ਕੀਤਾ ਹੈਗਾ ਸੈਮੀ ਜਾਰਜਟ ਤੇ, ਇਹਦੇ ਨਾਲ ਦੇ ਮਤਲਬ ਕਾਫੀ ਜ਼ਿਆਦਾ ਸੂਟ ਨੇਗੇ ਆਪਣੇ ਰੈਡੀ ਹੋ ਚੁੱਕੇ ਨੇਗੇ। ਲਓ ਜੀ, ਹੋਰ ਵੀ ਬਣ ਰਹੇ ਨੇਗੇ। ਲਓ ਜੀ, ਇਹ ਆ ਜਾਊਗਾ ਜੀ ਨੈਕ, ਇਹ ਫਰੰਟ ਹੈਗਾ, ਫਰੰਟ ਨੈਕ ਆ ਜਾਊਗਾ ਸਾਰੇ ਦੇ ਵਿੱਚ, ਮਤਲਬ ਸੈਂਟਰ ਦੇ ਵਿੱਚ ਇਸ ਤਰ੍ਹਾਂ ਵਰਕ ਆਊਗਾ, ਇੱਦਾਂ ਬਣੂਗਾ ਇਹ ਵਾਲਾ ਸੂਟ। ਇਹ ਸ਼ਰਟ ਹੈਗੀ ਫਰੰਟ, ਠੀਕ ਹੈ। ਤੇ ਇਸ ਤੋਂ ਬਾਅਦ ਲਓ ਜੀ, ਇਸ ਤੋਂ ਬਾਅਦ ਆ ਜਾਊਗਾ ਜੀ ਬੈਕ ਨੈਕ ਆ ਜਾਊਗਾ, ਬੈਕ ਨੈਕ ਤੇ ਵੀ ਡਿਜ਼ਾਈਨ ਹੈਗਾ ਇਹਦੇ। ਲਓ ਜੀ, ਇਹ ਬਣਿਆ ਹੋਇਆ ਜੀ ਬੈਕ ਨੈਕ ਹੈਗੀ, ਤੁਸੀਂ ਕੰਮ ਦੇਖ ਸਕਦੇ ਹੋ। ਇਹਦੇ ਵਿੱਚ ਜਿਹੜਾ ਕੰਮ ਹੈਗਾ ਆਰੀ ਦਾ ਹੋਇਆ ਤੇ ਪਫ ਵਰਕ ਹੋਇਆ ਹੋਇਆ ਹੈਗਾ, ਮਸ਼ੀਨ ਤੇ ਆਰੀ ਦਾ ਕੰਮ ਹੋਇਆ ਹੋਇਆ। ਕੰਮ ਤੁਸੀਂ ਦੇਖ ਸਕਦੇ ਹੋ, ਸਾਰਾ ਕੰਮ ਹੈ ਜਿਹੜਾ ਲੌਕ ਕੀਤਾ ਹੋਇਆ ਹੈਗਾ, ਪੂਰਾ ਇੱਕ ਨੰਬਰ ਕੰਮ ਮਿਲੂਗਾ ਤੁਹਾਨੂੰ। ਲਓ ਜੀ, ਹੁਣ ਮੈਂ ਤੁਹਾਨੂੰ ਬਾਹਾਂ ਦਿਖਾ ਦਿੰਨੀ ਹੈਗੀ। ਇਸ ਤਰ੍ਹਾਂ ਇਹ ਆ ਜਾਊਗਾ ਜੀ, ਬਾਜੂ ਦਾ ਕੰਮ ਆ ਜਾਊਗਾ। ਇਹਦੇ ਨਾਲ ਤੁਸੀਂ ਜਿਹੜਾ ਦੁਪੱਟਾ ਦਾ ਟਾਈ ਐਂਡ ਡਾਈ ਰੱਖ ਸਕਦੇ ਹੋ, ਕਿਉਂਕਿ ਕਲਰ ਹੈਗਾ ਜਿਹੜਾ ਲਾਈਟ ਹੈ, ਸੋਬਰ ਹੈ, ਗਰਮੀ ਵਾਲਾ ਚਾਰਟ ਹੈਗਾ। ਜਾਰਜਟ ਦਾ ਸੂਟ ਹੈਗਾ ਤੇ ਫਿਟਿੰਗ ਵਗੈਰਾ ਬਹੁਤ ਜ਼ਿਆਦਾ ਸੋਹਣੀ ਆਉਂਦੀ ਹੈ ਜਾਰਜਟ ਦੀ। ਇਹਨੂੰ ਤੁਸੀਂ ਕਾਟਨ ਤੇ ਵੀ ਬਣਾ ਸਕਦੇ ਹੋਗੇ, ਜਿੱਦਾਂ ਮਰਜ਼ੀ ਬਣਾਉਣਾ ਹੋਵੇ ਤਾਂ ਤੁਸੀਂ ਰੈਡੀ ਕਰਵਾ ਸਕਦੇ ਹੋ।
ਤੇ ਬਾਕੀ ਮੈਂ ਤੁਹਾਨੂੰ ਫੈਬਰਿਕ ਵੀ ਦਿਖਾ ਦਿੰਦੀ ਹਾਂ ਜੀ। ਤੇ ਆਪਾਂ ਇੱਕ ਦੋ ਸੂਟ ਹੋਰ ਦਿਖਾ ਦਈਏ ਪਹਿਲਾਂ। ਤੇ ਇਹ ਆਪਾਂ ਰੈਡੀ ਕੀਤਾ ਹੈਗਾ ਬਾਂਦਨੀ ਦੇ ਉੱਪਰ। ਲਓ ਜੀ, ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਅੱਜ ਵੀ ਇਹ, ਕਿਉਂਕਿ ਮੈਂ ਆਪਣਾ ਸੂਟ ਰੈਡੀ ਕਰਵਾਇਆ ਸੀ ਗ੍ਰੇ ਕਲਰ ਦੇ ਵਿੱਚ। ਤੇ ਤਾਂ ਲਓ ਜੀ, ਜਿਹੜਾ ਇਹ ਵਾਲਾ ਹੈਗਾ, ਇਹ ਵਾਲਾ ਨੈਕ ਆ ਜਾਊਗਾ, ਵੀ ਸ਼ੇਪ ਨੈਕ ਬਣਿਆ ਹੋਇਆ ਹੈਗਾ ਤੇ ਪੈਚ ਦਾ ਕੰਮ ਹੋਇਆ ਹੋਇਆ ਹੈਗਾ ਸਾਰਾ। ਤੇ ਇਹਨੂੰ ਜਦੋਂ ਤੁਸੀਂ ਰੈਡੀ ਕਰਵਾਓਗੇ, ਬਹੁਤ ਜ਼ਿਆਦਾ ਸੋਹਣਾ ਸੂਟ ਬਣਨਾ ਗਾ। ਸਾਰਾ ਦੇਖੋ ਪੈਚ ਲਗਾ ਕੇ ਆਪਾਂ ਕੰਮ ਕੀਤਾ ਹੈਗਾ ਜਰੀ ਦਾ। ਜਿੱਦਾਂ ਮਰਜ਼ੀ ਇਹਨੂੰ ਤੁਸੀਂ ਛੋਟੇ-ਮੋਟੇ ਫੰਕਸ਼ਨ ਲਈ, ਪਾਰਟੀ ਵੀਅਰ, ਜਿੱਦਾਂ ਮਰਜ਼ੀ ਤੁਸੀਂ ਇਹਨੂੰ ਵੀਅਰ ਕਰ ਸਕਦੇ ਹੋਗੇ। ਬਹੁਤ ਜ਼ਿਆਦਾ ਸੋਹਣਾ ਕਲਰ ਵੀ ਹੈਗਾ। ਤੁਸੀਂ ਕੰਟਰਾਸਟ ਦੁਪੱਟਾ ਵੀ ਰੱਖ ਸਕਦੇ ਹੋ, ਜਿੱਦਾਂ ਮੈਂ ਬਾਕੀ ਤੁਹਾਨੂੰ ਦੁਪੱਟਾ ਦਿਖਾਇਆ ਹੈਗਾ ਹਨਾ, ਵੀ ਦੋ ਸ਼ੇਡ ਦਾ ਤੁਸੀਂ ਰੱਖ ਸਕਦੇ ਹੋਗੇ। ਸੈਂਟਰ ਦੇ ਵਿੱਚ ਪੀਚ ਕਲਰ ਦਾ ਤੇ ਲੜੇ ਦੇ ਫਰੋਜ਼ੀ ਕਲਰ ਦੇ ਕਰਾ ਲਓ, ਇਦਾਂ ਵੀ ਬਹੁਤ ਜ਼ਿਆਦਾ ਸੋਹਣਾ ਲੱਗੂਗਾ। ਜਾਂ ਸੈਂਟਰ ਦੇ ਵਿੱਚ ਫਰੋਜ਼ੀ ਕਰਾ ਲਓ ਤੇ ਲਾੜੇ ਦੇ ਪੀਚ ਕਰਾ ਲਓ। ਠੀਕ ਹੈ ਜੀ। ਇਹ ਆ ਜਾਊਗਾ ਜੀ ਬਾਵਾਂ ਦਾ ਕੰਮ ਆ ਜਾਊਗਾ। ਬਾਵਾਂ ਦਾ ਕੰਮ ਹੈਗਾ ਗਾ ਹੈਵੀ ਹੈਵੀ ਕੰਮ ਹੋਇਆ ਹੋਇਆ। ਦੇਖੋ, ਬਹੁਤ ਜ਼ਿਆਦਾ ਸੋਹਣਾ ਕੰਮ ਕੀਤਾ ਹੋਇਆ ਬਾਜੂ ਦੇ ਉੱਪਰ ਵੀ। ਨੀਟ ਐਂਡ ਕਲੀਨ ਹੈਗਾ ਕੰਮ ਐਨ ਪੂਰਾ। ਲਓ ਜੀ, ਠੀਕ ਹੈ ਜੀ। ਇਸ ਤੋਂ ਬਾਅਦ ਆ ਜਾਊਗਾ ਜੀ ਇਹਦਾ ਮਤਲਬ ਬਾਟਮ ਤੇ ਵਰਕ ਆ ਜਾਊਗਾ। ਇਦਾਂ ਇਹ ਬਾਟਮ ਤੇ ਵਰਕ ਕੀਤਾ ਹੋਇਆ ਹੈਗਾ। ਬਹੁਤ ਜ਼ਿਆਦਾ ਸੋਹਣਾ ਸੂਟ ਬਣੂਗਾ। ਇਹਦੇ ਵਿੱਚ ਮਤਲਬ ਕਲਰ ਅਵੇਲੇਬਲ ਹੈਗੇ ਨੇਗੇ। ਤੁਸੀਂ ਸੇਮ ਕਲਰ ਤੇ ਵੀ ਰੈਡੀ ਕਰਵਾ ਸਕਦੇ ਹੋਗੇ ਇਹ ਵਾਲਾ, ਜਾਂ ਫਿਰ ਤੁਸੀਂ ਮਤਲਬ ਹੋਰ ਕਲਰ ਹੈਗੇ ਨੇ, ਤੁਸੀਂ ਮੇਰੇ ਤੋਂ ਪਿਕਸ ਸ਼ੇਅਰ ਕਰਵਾ ਲਿਓ ਇਹਦੀਆਂ ਬਾਂਦਨੀ ਦੇ ਵਿੱਚ। ਤੇ ਲਿਮਟਿਡ ਜੇ ਕਲਰ ਹੁੰਦੇ ਨੇ, ਚਾਰ ਤੋਂ ਪੰਜ ਬਸ, ਇਹਦੇ ਜ਼ਿਆਦਾ ਨਹੀਂ ਕਲਰ ਹੁੰਦੇ ਹੈਗੇ। ਤੁਹਾਨੂੰ ਸ਼ੇਅਰ ਕਰ ਦਾਂਗੇ ਤਾਂ ਤੁਸੀਂ ਉਹ ਤੇ ਰੈਡੀ ਕਰਵਾ ਸਕਦੇ ਹੋਗੇ। ਹੋਰ ਵੀ ਬਣ ਰਹੇ ਨੇ ਬਾਂਦਨੀ ਤੇ ਭੈਣਾਂ ਦੇ ਸੂਟ, ਆਰਡਰ ਕਾਫੀ ਹੁਣ ਤੱਕ ਆਈ ਜਾਂਦੇ ਨੇ, ਰਿਪੀਟ ਟੂ ਰਿਪੀਟ ਆਰਡਰ ਚੱਲ ਰਹੇ ਨੇਗੇ ਸਾਰੇ। ਜਿੰਨੇ ਵੀ ਆਪਾਂ ਡਿਜ਼ਾਈਨ ਅਪਲੋਡ ਕਰ ਦਿਆਂਗੇ ਵੀਡੀਓ, ਸਾਰੇ ਰਿਪੀਟ ਚੱਲ ਰਹੇ ਨੇਗੇ ਜਿੰਨੀ ਵੀ ਆਪਾਂ ਵੀਡੀਓ ਪਾਉਂਦੇ ਆ। ਦੇਖੋ ਜੀ, ਇਸ ਤੋਂ ਬਾਅਦ ਆ ਜਾਊਗਾ ਜੀ ਫਿਰ ਆਪਾਂ ਫਰੋਜ਼ੀ ਕਲਰ ਤੇ। ਦੇਖੋ, ਇਹ ਸਾਰਾ ਜਿਹੜਾ ਵਰਕ ਹੈਗਾ ਸੈਂਟਰ ਦੇ ਵਿੱਚ ਆਊਗਾ ਤੇ ਬਹੁਤ ਜ਼ਿਆਦਾ ਸੋਹਣਾ ਕੰਮ ਹੋਇਆ ਹੋਇਆ ਹੈਗਾ, ਜਰੀ ਦਾ, ਥਰੈਡ ਦਾ ਹੋਇਆ ਹੋਇਆ ਹੈਗਾ ਤੇ ਘੇਰੇ ਦਾ ਵੀ ਹੋਇਆ ਹੋਇਆ, ਮਤਲਬ ਬਹੁਤ ਜ਼ਿਆਦਾ ਸੋਹਣੀ ਗ੍ਰੇਸ ਦੇ ਰਿਹਾ ਹੈਗਾ ਕੰਮ। ਤੇ ਇਹ ਵਾਲਾ ਦੇਖੋ ਜਿਹੜਾ ਕੰਮ ਹੈਗਾ ਸਾਰਾ ਘੇਰੇ ਦਾ ਹੋਇਆ ਹੋਇਆ। ਕੰਮ ਤੁਸੀਂ ਦੇਖੋ ਐਨ ਇੱਕ ਨੰਬਰ ਮਿਲੂਗਾ, ਚਾਹੇ ਤੁਸੀਂ ਆਪਣਾ ਡਿਜ਼ਾਈਨ ਭੇਜ ਦਿਓ, ਚਾਹੇ ਤੁਸੀਂ ਸਾਡੇ ਵਾਲਾ ਡਿਜ਼ਾਈਨ ਲੈ ਲਓ। ਲਓ ਜੀ, ਇਹ ਸਾਰਾ ਕੰਮ ਆ ਜਾਊਗਾ ਸੈਂਟਰ ਦੇ ਵਿੱਚ, ਠੀਕ ਹੈ ਜੀ। ਤੇ ਨਾਲ ਫਿਰ ਰਹੂਗਾ ਬਾਜੂ ਤੇ ਇਸ ਤਰ੍ਹਾਂ ਇਹ ਆ ਜਾਣਗੀਆਂ, ਬਾਹਾਂ ਆ ਜਾਣਗੀਆਂ। ਦੇਖੋ ਇਹਦਾ ਇਹਦੀਆਂ ਇਦਾਂ ਇਹ ਬਾਹਾਂ ਰੈਡੀ ਹੋ ਜਾਣਗੀਆਂ ਤੇ ਫਿਰ ਸੇਮ ਜਿੱਦਾਂ ਬਾਹਾਂ ਤੇ ਵਰਕ ਹੋਇਆ ਹੈਗਾ, ਉਦਾਂ ਮਤਲਬ ਆ ਜਾਊਗਾ ਜੀ ਬਾਟਮ ਤੇ। ਤੁਸੀਂ ਦੇਖ ਸਕਦੇ ਹੋ ਕੰਮ ਬਹੁਤ ਜ਼ਿਆਦਾ ਸੋਹਣਾ, ਜਰੀ ਵੀ ਐਨ ਆਪਾਂ ਪੂਰੀ ਐ ਸਸਤਾ ਜਿਹਾ ਧਾਗਾ ਨਹੀਂ ਲਾਇਆ ਹੈਗਾ, ਪੂਰੀ ਸੋਹਣੀ ਲਾਈ ਹੋਈ ਹੈ। ਤੁਸੀਂ ਦੇਖੋ ਕਿੰਨੀ ਸੋਹਣੀ ਲੱਗ ਰਹੀ ਹੈਗੀ ਜਰੀ। ਲਓ ਜੀ, ਇਹਦੇ ਤੁਸੀਂ ਮੇਰੇ ਤੋਂ ਕਲਰ ਮੰਗਾ ਲਿਓ ਤੇ ਰੈਡੀ ਕਰਵਾ ਲਿਓ। ਹੁਣ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾਉਣੀ ਆ ਜਿਹੜਾ ਮੇਰੇ ਪਾਇਆ ਹੈ ਸੂਟ, ਇਹਦੇ ਆਪਾਂ ਤੁਹਾਨੂੰ ਕਲਰ ਸ਼ੋ ਕਰ ਦਿੰਨੇ ਆ। ਤੁਸੀਂ ਬਸ ਮੈਨੂੰ ਸਕਰੀਨਸ਼ਾਟ ਲੈ ਕੇ ਟਿਕ ਲਗਾ ਕੇ ਭੇਜਣਾ ਹੈਗਾ ਵੀ ਸਾਡਾ ਇਹ ਵਾਲੇ ਕਲਰ ਤੇ ਇਹ ਵਾਲਾ ਸੂਟ ਹੈ ਜਿਹੜਾ ਰੈਡੀ ਕਰ ਦਿਓ। ਠੀਕ ਹੈ ਜੀ, ਰੈਡੀ ਲਈ ਪਲੀਜ਼ ਟਾਈਮ ਦੇ ਕੇ ਚੱਲਿਓ, ਮਹੀਨਾ। ਲਓ ਜੀ, ਕਲਰ ਤਾਂ ਬਸ ਇਹ ਤਾਂ ਖੋਲਣ ਦੀ ਲੋੜ ਹੀ ਨਹੀਂ। ਲਓ ਐਦਾਂ ਹੀ ਤੁਸੀਂ ਦੇਖ ਸਕਦੇ ਹੋ, ਪੀਚ ਸ਼ੇਡ ਆ ਜਾਊਗਾ, ਫਿਰ ਆ ਜਾਊਗਾ ਬਰਾਊਨ। ਕਲਰ ਤੁਸੀਂ ਕੋਈ ਵੀ ਸਿਲੈਕਟ ਕਰ ਲਓ, ਜਚਾਉਣਾ ਕੰਮ ਜਚਾਉਣਾ ਸਾਡੀ ਜ਼ਿੰਮੇਵਾਰੀ ਹੈਗੀ। ਜਿਸ ਤਰ੍ਹਾਂ ਦਾ ਵੀ ਤੁਸੀਂ ਕਲਰ ਸਿਲੈਕਟ ਕਰੋਗੇ, ਚਾਹੇ ਦੀ ਵਰਕ ਮੇਰੇ ਵਾਲਾ, ਇਹ ਜ਼ਰੂਰੀ ਨਹੀਂ ਹੈਗਾ ਵੀ ਇਹ ਤੇ ਹੀ ਇੰਨਾ ਸੋਹਣਾ ਲੱਗ ਰਿਹਾ। ਜਿਹੜਾ ਮਰਜ਼ੀ ਤੁਸੀਂ ਕਲਰ ਸਿਲੈਕਟ ਕਰ ਲਓ, ਸਾਡੀ ਪੂਰੀ ਜ਼ਿੰਮੇਵਾਰੀ ਹੈ, ਕੰਮ ਤੁਹਾਨੂੰ ਐਨ ਇੱਕ ਨੰਬਰ ਕਰਕੇ ਦੇਵਾਂਗੇ ਤੇ ਪੂਰਾ ਸੋਹਣਾ ਕੰਮ ਕਰਕੇ ਦੇਵਾਂਗੇ, ਕਲਰ ਵਗੈਰਾ ਐਨ ਜਚਾ ਕੇ ਪੂਰੇ। ਲਓ ਜੀ, ਮਸਟਰਡ ਸ਼ੇਡ ਆ ਗਿਆ। ਇਹਦੇ ਵਿੱਚੋਂ ਤੁਸੀਂ ਆਪਣਾ ਕਲਰ ਨੇਗੇ ਜਿਹੜੇ ਚੂਜ਼ ਕਰ ਲਓ। ਲਓ ਜੀ, ਤੁਸੀਂ ਵਾਈਟ ਸਲਵਾਰਾਂ ਨਾਲ ਵੀ ਬਣਾ ਸਕਦੇ ਹੋ, ਆਫ ਵਾਈਟ ਨਾਲ, ਤੇ ਤੁਸੀਂ ਇਹਦੇ ਨਾਲ ਵੀ ਆਲ ਓਵਰ ਵੀ ਲੈ ਲਓ, ਚਾਹੇ ਦੀ ਰੈਡੀ ਕਰਵਾ ਲਓ। ਪਰ ਮੈਂ ਸਲਵਾਰ ਤੇ ਕੰਮ ਕਰਵਾਇਆ ਸੀਗਾ ਤਾਂ ਕਰਕੇ ਵੀ ਮੈਂ ਆਫ ਵਾਈਟ ਰੱਖ ਲਈ ਸੀ ਬਾਟਮ, ਤੇ ਬਾਕੀ ਵੀ ਚਲੋ ਵਧੀਆ ਵੀ ਲੱਗਦਾ ਇਦਾਂ ਹਨਾ, ਕੰਟਰਾਸਟ ਥੋੜਾ ਜਿਹਾ। ਇਹ ਆ ਗਿਆ ਜੀ ਜਿੱਦਾਂ ਮੇਰੇ ਸਟੱਫ ਪਾਇਆ ਹੋਇਆ, ਬਹੁਤ ਕੰਫਰਟੇਬਲ ਹੈ, ਗਰਮੀ ਵਾਲਾ ਸਟੱਫ ਹੈ ਤੇ ਵਰਕ ਵੀ ਸਮਰ ਅਕੋਰਡਿੰਗ ਕੀਤਾ ਹੋਇਆ ਹੈਗਾ ਆਪਣਾ, ਕੋਈ ਐ ਨਹੀਂ ਹੈਗਾ ਵੀ ਬਾਹਲਾ ਜ਼ਿਆਦਾ ਹੈਗਾ। ਤੇ ਤੁਸੀਂ ਇਹਦੇ ਵਿੱਚੋਂ ਸਿਲੈਕਟ ਕਰ ਸਕਦੇ ਹੋਗੇ ਕਲਰ। ਫਿਰ ਮੈਂ ਤੁਹਾਨੂੰ ਕਲਰ ਦਿਖਾ ਦਿੰਦੀ ਹੈਗੀ। ਇਸ ਤੋਂ ਬਾਅਦ ਇਸ ਤੋਂ ਬਾਅਦ ਕਰੇਪ ਦਾ ਚਾਰਟ ਆ ਜਾਊਗਾ। ਤੁਸੀਂ ਇਹਦੇ ਉੱਪਰ ਵੀ ਜਿੱਦਾਂ ਕਿ ਮੈਂ ਬਾਂਦਨੀ ਦਾ ਹਨਾ ਤੁਹਾਨੂੰ ਡਿਜ਼ਾਈਨ ਦਿਖਾਇਆ ਹੈਗਾ, ਜਿਹੜਾ ਇਹ ਵਾਲਾ ਡਿਜ਼ਾਈਨ ਹੈ ਹਨਾ, ਤਾਂ ਤੁਸੀਂ ਇਹ ਤੇ ਵੀ ਰੈਡੀ ਕਰਾ ਸਕਦੇ ਹੋ। ਲਓ ਜੀ, ਮੈਂ ਵੀਡੀਓ ਬਣਾਉਣ ਦਾ ਮਕਸਦ ਹੀ ਇਹ ਹੁੰਦਾ ਵੀ ਤੁਹਾਨੂੰ ਸਾਰੀ ਐਨ ਚੰਗੀ ਤਰ੍ਹਾਂ ਹਨਾ ਸਲਾਹ ਦਿੱਤੀ ਜਾਵੇ, ਕੋਈ ਵੀ ਕਸਟਮਰ ਵੀ ਨਾਰਾਜ਼ ਨਾ ਹੋਵੇ। ਤੇ ਇੰਨਾ ਤਾਂ ਦੇਖੋ ਨਾ, ਕਈ ਵਾਰ ਬਸ ਫੋਨ ਤੇ ਵੀ ਨਹੀਂ ਸਮਝਾਇਆ ਜਾਂਦਾ, ਕਈ ਵਾਰ ਬਿਜ਼ੀ ਹੁੰਦੇ ਆ, ਕਈ ਵਾਰ ਫੋਨ ਚੱਕਿਆ ਵੀ ਨਹੀਂ ਜਾਂਦਾ। ਪਲੀਜ਼ ਹਨਾ ਤੁਸੀਂ whatsapp ਕਾਲ ਕਰਿਆ ਕਰੋ, ਡਾਇਰੈਕਟ ਨਾ ਕਰਿਆ ਕਰੋ। ਜੇ whatsapp ਕਾਲ ਕਰਾਂਗੇ ਤਾਂ ਪਿਕ ਕਰਾਂਗੇ, ਡਾਇਰੈਕਟ ਕਾਲ ਕੋਈ ਨਹੀਂ ਚੱਕਦੇ ਹੈਗੇ, ਤੇ whatsapp ਕਾਲ ਕਰਿਓ। ਲਓ ਜੀ, ਜਿੱਦਾਂ ਕਿ ਇਹ ਵਾਲਾ ਡਿਜ਼ਾਈਨ ਹੈ, ਇਹ ਤੁਸੀਂ ਕਰੇਪ ਤੇ ਵੀ ਰੈਡੀ ਕਰਵਾ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣਾ ਲੱਗੂਗਾ। ਇਸ ਤਰ੍ਹਾਂ ਦਾ ਕੰਮ ਹੈ ਜਿਹੜਾ ਕਰੇਪ ਤੇ ਬਹੁਤ ਜ਼ਿਆਦਾ ਉੱਠਦਾ ਹੈ। ਲਓ ਜੀ, ਦੇਖੋ ਵਾਈਨ ਸ਼ੇਡ ਆ ਜਾਊਗਾ, ਲਓ ਜੀ, ਪਹਿਲਾਂ ਤੁਹਾਨੂੰ ਸਾਰੇ ਕਰੇਪ ਦੇ ਕਲਰ ਚਾਰਟ ਹੀ ਦਿਖਾ ਦਿੰਦੀ ਆ। ਤੁਸੀਂ ਆਪਣਾ ਡਿਜ਼ਾਈਨ ਵੀ ਦੇ ਸਕਦੇ ਹੋਗੇ, ਕੰਮ ਜਚਾਉਣਾ ਸਾਡੀ ਜ਼ਿੰਮੇਵਾਰੀ ਹੈ। ਬੇਫਿਕਰ ਹੋ ਕੇ ਆਰਡਰ ਦਿਓ ਤੁਸੀਂ, ਬਹੁਤ ਸੋਹਣਾ ਕੰਮ ਕਰਕੇ ਦੇਵਾਂਗੇ ਤੁਹਾਨੂੰ। ਇਹ ਆ ਗਏ ਇਸਦੀ ਕਾਟਨ ਦੇ ਸੂਟ ਆ ਗਏ। ਇਸ ਤੋਂ ਬਾਅਦ ਵੀ ਜਿੱਦਾਂ ਮੈਂ ਤੁਹਾਨੂੰ ਫਰੋਜ਼ੀ ਦਿਖਾਇਆ ਸੀਗਾ ਹਨਾ, ਇਹ ਵਾਲਾ, ਜਿੱਦਾਂ ਕਿ ਇਹ ਤੁਸੀਂ ਕੰਮ ਇਹ ਤੇ ਵੀ ਕਰਾ ਸਕਦੇ ਹੋਗੇ। ਇਹ ਵਾਲਾ ਕੰਮ ਦਿਖਾਇਆ ਸੀ ਨਾ ਮੈਂ ਤੁਹਾਨੂੰ, ਇਹਦੇ ਵਿੱਚ।